ਹਿੰਦੁਸਤਾਨ ਦੇ ਖਿਲਾਫ ਕੋਈ ਵੀ ਬੋਲੇਗਾ ਤਾਂ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਆਰਮੀ ਦੇ ਖਿਲਾਫ, ਸਾਡੀ ਫੌਜ ਦੇ ਖਿਲਾਫ, ਸਾਡੇ ਜਵਾਨਾਂ ਦੇ ਖਿਲਾਫ ਕੋਈ ਬੋਲੇਗਾ ਤੇ ਕਿਸੇ ਵੀ ਸੂਰਤ ਦੇ ਵਿੱਚ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਉੱਤੇ diljitdosanjh ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਬਹੁਤ ਸਾਰਾ ਚਰਚਾ ਚੱਲ ਰਹੀ ਹੈ, ਕਮੈਂਟਸ ਚੱਲ ਰਹੇ ਆ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ diljitdosanjh ਦੀ ਸਿਟੀਜ਼ਨਸ਼ਿਪ ਖਾਰਜ ਕਰ ਦੇਣੀ ਚਾਹੀਦੀ ਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਦਿਲਜੀਤ ਦੋਸਾਂਝ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਹੈ ਕਿ ਉਹ ਹਿੰਦੁਸਤਾਨ ਦਾ ਬਾਸ਼ਿੰਦਾ ਹੈ। ਉਸ ਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਉਹ ਹਿੰਦੁਸਤਾਨੀ ਦੇਸ਼ ਭਗਤ ਹੈ, ਕਿਉਂਕਿ ਦਿਲਜੀਤ ਦੋਸਾਂਝ ਹੈ ਹੀ ਦੇਸ਼ ਭਗਤ ਹੈ। ਉਸ ਨੇ ਹਿੰਦੁਸਤਾਨ ਦਾ ਨਾਮ ਪੂਰੇ ਵਰਲਡ ਦੀਆਂ ਸਟੇਜਾਂ ਦੇ ਉੱਤੇ ਰੋਸ਼ਨ ਕੀਤਾ ਹੈ। ਜਿੱਥੇ ਦਿਲਜੀਤ ਦੋਸਾਂਝ ਸ਼ੋਅ ਕਰੇਗਾ, ਮਤਲਬ ਹਿੰਦੁਸਤਾਨ ਦਾ ਦਿਲਜੀਤ ਦੋਸਾਂਝ ਹੈ। ਉਸਨੇ ਜੋ ਫਿਲਮ ਬਣਾਈ, ਜਿਸ ਦੇ ਵਿੱਚ ਪਾਕਿਸਤਾਨ ਦੀ ਇੱਕ ਹੀਰੋਇਨ ਹਾਨੀਆ ਆਮਿਰ ਨੂੰ ਲੈ ਕੇ ਜੋ ਵਿਵਾਦ ਕੀਤਾ ਜਾ ਰਿਹਾ ਹੈ, ਮੈਂ ਦੱਸਣਾ ਚਾਹੁੰਦਾ ਕਿ ਇਹ ਫਿਲਮ ਜਦੋਂ ਪਹਿਲਗਾਮ ਦਾ ਐਪੀਸੋਡ ਹੋਇਆ, ਇਨਸੀਡੈਂਟ ਹੋਇਆ, ਉਸ ਤੋਂ ਪਹਿਲੇ ਦੀ ਸ਼ੂਟ ਹੋਈ ਹੈ ਔਰ ਉਸ ਤੋਂ ਬਾਅਦ ਜੋ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਜੋ ਸਬੰਧ ਖਰਾਬ ਹੋਏ, ਆਰਮੀ ਨੇ ਇੱਕ ਦੂਸਰੇ ਦੀ ਆਰਮੀ ਨੇ ਵੀ ਅਟੈਕ ਕੀਤਾ। ਸੋ ਸਾਰਾ ਦੇਸ਼ ਹਿੰਦੁਸਤਾਨ ਦੀ ਆਰਮੀ ਦੇ ਨਾਲ ਖੜਾ ਹੈ, ਸਾਰਾ ਦੇਸ਼ ਹਿੰਦੁਸਤਾਨ ਦਾ ਦੇਸ਼ ਭਗਤ ਹੈ। ਔਰ ਸਿੱਖਾਂ ਨੂੰ ਦੇਸ਼ ਭਗਤੀ ਦੀ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਇਹ ਹੈ ਹੀ ਦੇਸ਼ ਭਗਤ ਹੈ, ਸਭ ਤੋਂ ਵੱਧ ਜਾਨਾਂ ਵਾਰਨ ਵਾਸਤੇ ਇਸ ਦੇਸ਼ ਦੇ ਲਈ ਹਮੇਸ਼ਾ ਹੀ ਖੜੇ ਆ। ਲੇਕਿਨ ਜਿਹੜੇ ਲੋਕ ਅੱਜ ਇਹ ਕਮੈਂਟ ਕਰ ਰਹੇ ਆ ਔਰ ਦਿਲਜੀਤ ਦੋਸਾਂਝ ਦੀ ਸਿਟੀਜ਼ਨਸ਼ਿਪ ਖਾਰਜ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਐਸੇ ਆ ਜਿਹੜੇ ਪਾਕਿਸਤਾਨ ਦੀਆਂ ਫਿਲਮਾਂ ਦੇ ਵਿੱਚ ਗਾਣੇ ਗਾ ਚੁੱਕੇ ਆ, ਬਹੁਤ ਸਾਰੇ ਐਸੇ ਆ ਜਿਹੜੇ ਲਾਹੌਰ ਦੇ ਜਾਇਕੇ ਦੇ ਨਜ਼ਾਰੇ ਲੈ ਚੁੱਕੇ ਆ। ਸੋ ਇਸ ਕਰਕੇ ਇਹ ਅਨਨੈਸੈਸਰਲੀ ਵਿਵਾਦ ਜਿਹੜਾ ਖੜਾ ਨਾ ਕਰਕੇ, ਔਰ ਉਹ ਦੇਸ਼ ਦਾ ਬਾਸ਼ਿੰਦਾ ਦਿਲਜੀਤ ਦੋਸਾਂਝ, ਜੋ ਉਸਨੇ ਹਿੰਦੁਸਤਾਨ ਦੇ ਵਿੱਚ ਉਹ ਫਿਲਮ ਰਿਲੀਜ਼ ਨਹੀਂ ਕੀਤੀ ਹੈ, ਵਿਦੇਸ਼ਾਂ ਦੇ ਵਿੱਚ ਕੀਤੀ ਹੈ। ਸੋ ਉਹਨੂੰ ਵੀ ਸਮਝ ਹੈ ਇਸ ਗੱਲ ਦੀ। ਲੇਕਿਨ ਇਹ ਫਿਲਮ ਕਿਉਂਕਿ ਪਹਿਲੇ ਬਣੀ ਹੋਈ ਸੀ, ਆਪਰੇਸ਼ਨ ਸਿੰਦੂਰ ਤੋਂ ਪਹਿਲੇ ਦੀ ਬਣੀ ਹੋਈ ਸੀ। ਸੋ ਇਹਦੇ ਉੱਤੇ ਬੇਲੋੜਾ ਵਿਵਾਦ ਜਿਹੜਾ ਮੈਂ ਸਮਝਦਾ ਉਹ ਨਹੀਂ ਖੜਾ ਹੋਣਾ ਚਾਹੀਦਾ। ਔਰ ਦਿਲਜੀਤ ਦੋਸਾਂਝ ਨੇ ਹਿੰਦੁਸਤਾਨ ਦਾ ਔਰ ਪੰਜਾਬੀਆਂ ਦਾ ਵਰਲਡ ਵਾਈਡ ਜਿਹੜਾ ਨਾਮ ਰੋਸ਼ਨ ਕੀਤਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਪਿੱਛੇ ਮਿਲਿਆ। ਮੋਦੀ ਸਾਹਿਬ ਨੇ ਵੀ ਟਵੀਟ ਕਰਕੇ ਜਿਹੜਾ ਆਪਣੀ ਜਿਹੜੀ ਮਿਲਣੀ ਸੀ ਉਹਨਾਂ ਦੀ, ਉਸ ਦਾ ਟਵੀਟ ਕੀਤਾ। ਸੋ ਇਹ ਜੋ ਬੇਲੋੜਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜੋ ਬੇਲੋੜੀ, ਇਹ ਮੈਂ ਸਮਝਦਾ ਕਿ ਇਨਸਿਕਿਉਰਿਟੀ ਹੈ ਕੁਝ ਲੋਕਾਂ ਦੀ, ਜਿਨ੍ਹਾਂ ਨੂੰ ਲੱਗਦਾ ਕਿ ਦਿਲਜੀਤ ਦੋਸਾਂਝ ਬਹੁਤ ਅੱਗੇ ਨਿਕਲ ਗਿਆ ਹੈ। ਸੋ ਉਹਨਾਂ ਦੀ ਇਨਸਿਕਿਉਰਿਟੀ ਬੋਲ ਰਹੀ ਹੈ, ਹੋਰ ਕੁਝ ਨਹੀਂ ਹੈ। ਪਰ ਮੈਂ ਇਸ ਵਿਵਾਦ ਦੇ ਖਿਲਾਫ ਹੈ। ਮੈਂ ਇਹ ਸਮਝਦਾ ਕਿ ਦਿਲਜੀਤ ਦੋਸਾਂਝ ਜੋ ਹੈ ਉਹ ਪੱਕਾ ਹਿੰਦੁਸਤਾਨੀ ਹੈ ਔਰ ਹਿੰਦੁਸਤਾਨ ਦਾ ਬਾਸ਼ਿੰਦਾ ਹੈ, ਹਿੰਦੁਸਤਾਨ ਦਾ ਨਾਮ ਉਸਨੇ ਰੋਸ਼ਨ ਕੀਤਾ ਹੈ ਔਰ ਇਹ ਝੂਠਾ ਪ੍ਰਚਾਰ ਜਿਹੜਾ ਬੰਦ ਹੋਣਾ ਚਾਹੀਦਾ।